ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦਾ ਅਧਿਆਇ ਬਾਈ ਕੱਲ੍ਹ ਤੁਹਾਡੇ ਨਾਲ ਸ਼ੁਰੂ ਕੀਤਾ ਸੀ। ਉਸ ਦਾ ਬਾਕੀ ਰਹਿੰਦਾ ਭਾਗ ਆਪਾਂ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਜ਼ਕਰੀਆ ਖਾਨ ਵੱਲੋਂ ਜਦੋਂ ਤੋਂ ਭਾਈ ਸੁਬੇਗ ਸਿੰਘ ਨੂੰ ਕਚਹਿਰੀ ਦੇ ਚਬੂਤਰੇ ਦੀ ਤਾਬੇਦਾਰੀ ਦਿੱਤੀ ਗਈ ਸੀ, ਤਦ ਤੋਂ ਹੀ ਉਸਦੇ ਪੁੱਤਰ ਯਾਹੀਆ ਖਾਂ, ਸ਼ਾਹ ਨਿਵਾਜ਼ ਰੋਸ ਵਿੱਚ ਸਨ ਤੇ ਕਿਸੇ ਵੀ ਤਰ੍ਹਾਂ ਭਾਈ ਸੁਬੇਗ ਸਿੰਘ ਤੋਂ ਇਹ ਅਹੁਦਾ ਖੋਹ ਲੈਣਾ ਚਾਹੁੰਦੇ ਸਨ। ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖਤ ਉੱਚਾ ਹੈ। ਭਾਈ ਸੁਬੇਗ ਸਿੰਘ ਜੀ ਵੱਲੋਂ ਜਾਰੀ ਕੀਤੇ ਗਏ ਸਿੱਕੇ ਦੀ ਇਬਾਰਤ ਨੇ ਤਾਂ ਕਾਜ਼ੀਆਂ ਮੌਲਾਨਿਆਂ ਅੰਦਰ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਕੋਤਵਾਲ ਬਣਦਿਆਂ ਹੀ ਭਾਈ ਸੁਬੇਗ ਸਿੰਘ ਨੇ ਕੁਝ ਕੰਮ ਬਹੁਤ ਛੇਤੀ ਨਾਲ ਕਰ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਇਹ ਅਹੁਦਾ ਉਹਨਾਂ ਕੋਲ ਜ਼ਿਆਦਾ ਦੇਰ ਨਹੀਂ ਟਿਕੇਗਾ। ਸਿੱਕਾ ਜਾਰੀ ਕਰਨ ਦੇ ਨਾਲ ਹੀ ਉਹਨਾਂ ਲਾਹੌਰ ਦੀਆਂ ਜੇਲ੍ਹਾਂ ਵਿੱਚ ਕੈਦ ਸਾਰੇ ਸਿੱਖਾਂ ਨੂੰ ਰਿਹਾਅ ਕਰ ਦਿੱਤਾ। ਉਹਨਾਂ ਚਰਖੜੀਆਂ ਨੂੰ ਪਟਵਾਇਆ ਗਿਆ, ਜਿਨ੍ਹਾਂ ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਨੇ ਸਜ਼ਾ ਦੇਣ ਵਾਲੇ ਹਰ ਅਣਮਨੁੱਖੀ ਤਰੀਕਿਆਂ ਤੇ ਵੀ ਮੁਕੰਮਲ ਪਾਬੰਦੀ ਲਾ ਦਿੱਤੀ। ਇਹਨਾਂ ਵਿੱਚੋਂ ਚਰਖੜੀਆਂ ਤਾਂ ਉਹ ਪਹਿਲਾਂ ਹੀ ਪਟਵਾ ਚੁੱਕੇ ਸਨ, ਬਾਕੀਆਂ ਵਿੱਚੋਂ ਸੂਲੀ, ਜਿਵੇਂ ਹਜ਼ਰਤ ਈਸਾ ਨੂੰ ਚਾੜ੍ਹਿਆ ਗਿਆ ਸੀ, ਸੰਗੇਸਾਰ, ਕਿਸੇ ਨੂੰ ਧਰਤੀ ਵਿੱਚ ਗੱਡ ਕੇ ਜਾਂ ਦਰੱਖਤ ਨਾਲ ਲਮਕਾ ਕੇ ਪੱਥਰ ਨਾਲ ਮਾਰਨਾ, ਤੱਤੇ ਜੰਬੂਰਾਂ ਨਾਲ ਮਾਸ ਨੋਚਣਾ, ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਮਾਰਨਾ, ਹਲਕੇ ਕੁੱਤਿਆਂ ਤੋਂ ਪੜਵਾਉਣਾ, ਤੱਤਾ ਤੇਲ ਪਾ ਕੇ ਸਾੜ ਦੇਣਾ ਆਦਿ ਸ਼ਾਮਲ ਸਨ। ਇਹ ਮੁਗਲਾਂ ਦੇ ਕੁਝ ਤਰੀਕੇ ਸਨ ਜਿਨ੍ਹਾਂ ਰਾਹੀਂ ਉਹ ਸਿੱਖਾਂ ਤੇ ਤਸ਼ੱਦਦ ਕਰਿਆ ਕਰਦੇ ਸਨ। ਭਾਈ ਸੁਬੇਗ ਸਿੰਘ ਨੇ ਇਹਨਾਂ ਸਭ ਤਰੀਕਿਆਂ ਨੂੰ ਫੌਰੀ ਤੌਰ ਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ।
ਨਾਲ ਹੀ ਭਾਈ ਸੁਬੇਗ ਸਿੰਘ ਨੇ ਹਿੰਦੂ ਮੰਦਰਾਂ ਵਿੱਚ ਸੰਖ ਵਜਾਉਣ ਤੇ ਪੁਰਾਣਾਂ ਦੇ ਪਾਠ ਉੱਤੇ ਲੱਗੀ ਪਾਬੰਦੀ ਵੀ ਹਟਵਾ ਦਿੱਤੀ। ਮੁਗ਼ਲਾਂ ਵੱਲੋਂ ਕਰ ਕਹਿ ਕੇ ਸ਼ੁਰੂ ਕੀਤੀ ਗਈ ਇੱਕ ਘਟੀਆ ਰਸਮ, ਜਿਸ ਵਿੱਚ ਗ਼ੈਰ ਮੁਸਲਿਮ ਕੁੜੀਆਂ ਵਿਆਹ ਮਗਰੋਂ ਸਹੁਰੇ ਜਾਣ ਤੋਂ ਪਹਿਲਾਂ ਕੁਝ ਦਿਨ ਮੁਗ਼ਲ ਫੌਜਦਾਰਾਂ ਜਾਂ ਸੂਬੇਦਾਰਾਂ ਘਰ ਕੱਟਦੀਆਂ ਸਨ, ਉਸ ਨੂੰ ਵੀ ਬੰਦ ਕਰਵਾਇਆ ਗਿਆ। ਭਾਈ ਸੁਬੇਗ ਸਿੰਘ ਨੇ ਲਾਹੌਰ ਦੇ ਸ਼ਹੀਦ ਗੰਜ ਦੀਆਂ ਕੰਧਾਂ ਵਿੱਚੋਂ ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰ ਤੇ ਖੂਹਾਂ ਵਿੱਚੋਂ ਧੜ ਕਢਵਾ ਕੇ ਉਹਨਾਂ ਦਾ ਸੰਸਕਾਰ ਕਰਵਾਇਆ। ਇਹਨਾਂ ਸਾਰਿਆਂ ਫੈਸਲਿਆਂ ਕਰਕੇ ਭਾਈ ਸਾਹਿਬ ਜ਼ਕਰੀਏ ਦੇ ਪੁੱਤਰਾਂ ਤੇ ਮੁਗ਼ਲ ਦਰਬਾਰੀਆਂ ਦੀਆਂ ਅੱਖਾਂ ਵਿੱਚ ਹੋਰ ਰੜਕਣ ਲੱਗੇ। ਸਿੱਖਾਂ ਨਾਲ ਦਿਨ-ਰਾਤ ਨਫ਼ਰਤ ਕਰਨ ਵਾਲੇ ਲਖਪਤ ਰਾਏ ਦੇ ਤਾਂ ਕੋਈ ਅੰਦਰ ਵੜ ਕੇ ਨਹੀਂ ਦੇਖਦਾ ਸੀ। ਸਾੜੇ ਦੀ ਅੱਗ ਵਿੱਚ ਉਹ ਬੁਰੀ ਤਰ੍ਹਾਂ ਭੁੱਜ ਰਿਹਾ ਸੀ। ਭਾਈ ਸਾਹਿਬ ਦਾ ਭੁਜੰਗੀ ਸ਼ਾਹਬਾਜ਼ ਸਿੰਘ ਬਹੁਤ ਲਾਇਕ ਤੇ ਹੁਸ਼ਿਆਰ ਬਾਲਕ ਸੀ। ਗੁਰਮਤਿ ਵਿੱਚ ਪਰਪੱਕ ਹੋਣ ਦੇ ਨਾਲ-ਨਾਲ ਉਹ ਫ਼ਾਰਸੀ ਦਾ ਚੰਗਾ ਵਿਦਵਾਨ ਵੀ ਬਣ ਗਿਆ ਸੀ। ਉਸ ਦੀ ਲਾਇਕਤਾ ਦੇਖ ਕੇ ਮੌਲਵੀ ਸਦਾ ਰੰਜ ਕਰਦਾ ਸੀ ਕਿ ਐਸਾ ਸ਼੍ਰੇਸ਼ਠ ਬਾਲਕ ਮੁਸਲਮਾਨ ਕਿਉਂ ਨਹੀਂ। ਕਈ ਵਾਰ ਉਹ ਬਾਲਕ ਨੂੰ ਥਿੜਕਾਉਣ ਲਈ ਸਿੱਖੀ 'ਤੇ ਤੰਜ ਕੱਸਦਾ, ਪਰ ਬਾਲਕ ਆਪਣੇ ਤੇਜ਼-ਤਰਾਰ ਜਵਾਬਾਂ ਨਾਲ ਮੌਲਵੀ ਨੂੰ ਚਾਰੇ ਖਾਨੇ ਚਿੱਤ ਕਰ ਦਿੰਦਾ ਸੀ। ਐਸੀ ਹੀ ਇੱਕ ਬਹਿਸ ਜੁੰਮੇਰਾਤ ਨੂੰ ਮਸਜਿਦ ਦੇ ਬਾਹਰ ਹੋ ਗਈ। ਲੋਕਾਂ ਦਾ ਮਜਮਾ ਲੱਗਿਆ ਹੋਇਆ ਸੀ। ਸਭ ਮੌਲਵੀ ਦੇ ਦੁਆਲੇ ਖਲੋਤੇ ਗੱਲਾਂ ਕਰ ਰਹੇ ਸਨ। ਐਨੇ ਨੂੰ ਕੋਲ ਦੀ ਸ਼ਾਹਬਾਜ਼ ਸਿੰਘ ਲੰਘਿਆ ਤਾਂ ਮੌਲਵੀ ਬੋਲਿਆ, "ਮੁਹੰਮਦ ਸਾਹਿਬ ਹੀ ਇਕਮਾਤਰ ਸਰਵਉੱਚ ਤੇ ਆਖ਼ਰੀ ਪੈਗ਼ੰਬਰ ਹਨ। ਕਿਉਂ ਸ਼ਾਹਬਾਜ਼ ਸਿੰਘ?" ਉਸ ਨੇ ਲੰਘੇ ਜਾਂਦੇ ਸ਼ਾਹਬਾਜ਼ ਸਿੰਘ ਦਾ ਹੁੰਗਾਰਾ ਭਰਵਾਉਣਾ ਚਾਹਿਆ। "ਬੇਸ਼ੱਕ," ਸ਼ਾਹਬਾਜ਼ ਸਿੰਘ ਬੋਲਿਆ, "ਹਰ ਸੱਚੇ ਮੁਸਲਮਾਨ ਨੂੰ ਇਹ ਗੱਲ ਪੂਰੇ ਈਮਾਨ ਨਾਲ ਮੰਨਣੀ ਚਾਹੀਦੀ ਹੈ। ਦੀਨ ਤੋਂ ਥਿੜਕਿਆ ਮੰਨਿਆ ਜਾਵੇਗਾ ਉਹ ਮੋਮਨ, ਜੋ ਇਸ ਬਚਨ ਤੋਂ ਚਿੱਤ ਡੁਲਾਵੇ।"
ਸ਼ਾਹਬਾਜ਼ ਸਿੰਘ ਨੇ ਐਸਾ ਸ਼ਾਨਦਾਰ ਜਵਾਬ ਦਿੱਤਾ, ਜਿਸ ਦੀ ਮੌਲਵੀ ਨੂੰ ਆਸ ਨਹੀਂ ਸੀ। "ਸਿਰਫ਼ ਮੁਸਲਮਾਨ ਹੀ ਕਿਉਂ, ਕੁਝ ਆਲਮ ਕਿਉਂ ਨਹੀਂ, ਤੂੰ ਕਿਉਂ ਨਹੀਂ? ਮੈਂ ਅਨੰਦਪੁਰੀ ਧੂੜਾਂ ਮੱਥੇ ਨੂੰ ਛੁਹਾ ਲਈਆਂ ਨੇ ਮੌਲਵੀ ਸਾਹਬ। ਕੇਸਗੜ੍ਹ ਸਾਹਿਬ ਦੀਆਂ ਖੰਡੇ-ਬਾਟੇ ਵਾਲੀਆਂ ਪੰਜ ਘੁੱਟਾਂ ਮੇਰੇ ਅੰਦਰ ਚਲੀਆਂ ਗਈਆਂ ਨੇ। ਮੇਰੇ ਲਈ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਨਾ ਕੋਈ ਹੈ ਤੇ ਨਾ ਹੋਵੇਗਾ। ਉਹਨਾਂ ਨੇ ਮਿੱਤਰ ਪਿਆਰਾ ਅਕਾਲ ਪੁਰਖ ਜੀ ਨੂੰ ਕਿਹਾ, ਪਰ ਮੈਨੂੰ ਮਿੱਤਰ ਪਿਆਰੇ ਉਹ ਲੱਗਦੇ ਹਨ। ਉਹਨਾਂ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ ਜਿਹੇ ਬੋਲ ਸਰਵਉੱਚ ਪਰਮਾਤਮਾ ਲਈ ਵਰਤੇ। ਪਰ ਮੇਰੇ ਲਈ ਰਾਜਨ ਕੇ ਰਾਜਾ ਵੀ ਉਹੀ ਨੇ ਤੇ ਮਹਾਰਾਜ ਕੇ ਮਹਾਰਾਜ ਵੀ ਉਹੀ ਨੇ। ਮੈਂ ਫੇਰ ਕਹਿਨਾਂ ਕਿ ਜਿਵੇਂ ਮੁਸਲਮਾਨ ਲਈ ਮੁਹੰਮਦ ਸਾਹਿਬ ਸਿਰਮੌਰ ਤੇ ਆਖ਼ਰੀ ਪੈਗ਼ੰਬਰ ਨੇ, ਉਵੇਂ ਹੀ ਸਿੱਖ ਲਈ ਸਰਬੰਸਦਾਨੀ ਪਿਤਾ ਤੋਂ ਪਰੇ ਹੋਰ ਕੁਝ ਵੀ ਨਹੀਂ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦੇ ਇਸ ਨਿਸ਼ਚੇ ਦਾ ਸਤਿਕਾਰ ਕਰਨਾ ਚਾਹੀਦਾ ਹੈ।" ਸ਼ਾਹਬਾਜ਼ ਸਿੰਘ ਦਾ ਉੱਤਰ ਲਾਜਵਾਬ ਕਰਨ ਵਾਲਾ ਸੀ, ਪਰ ਹੰਕਾਰ ਦਾ ਭਰਿਆ ਮੌਲਵੀ ਫੇਰ ਵੀ ਬੋਲਿਆ, "ਜੇ ਸਰਵਉੱਚ ਤੇ ਆਖ਼ਰੀ ਪੈਗ਼ੰਬਰ ਧਰਤੀ 'ਤੇ ਆ ਚੁੱਕੇ ਸਨ ਤਾਂ ਫੇਰ ਤੁਹਾਡੇ ਗੁਰੂਆਂ ਦੀ ਲੋੜ ਕੀ ਸੀ? ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਤੋਂ ਪੁੱਛੋ, ਉਹਨਾਂ ਵਿੱਚ ਜ਼ਰੂਰ ਉੱਤਰ ਹੋਏਗਾ। ਪਰ ਕਿਸੇ ਤੁਅੱਸਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ।" ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਗਦਾ ਰਹਿੰਦਾ ਹੈ। ਮੌਲਵੀ ਸਾਹਿਬ ਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਗਿਆ ਹੈ, ਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਹੋਰ ਝਰਨਾ ਵਗਦਾ ਹੋਰ ਝਰਨਾ ਵਗਦਾ ਹੈ, ਉੱਥੋਂ ਪਾਣੀ ਪੀ ਲੈ। ਮੌਲਵੀ ਹੁਣ ਨਿਰੁੱਤਰ ਸੀ। ਪਰ ਉਹ ਉਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਰਹੇ ਝਰਨੇ ਕੋਲ ਖਲੋਤਾ ਹੋਏ ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਲੋੜ ਕੀ ਹੈ? ਇਹ ਤਾਂ ਆਪਣੀ-ਆਪਣੀ ਤੇਹ ਦੀ ਗੱਲ ਹੈ ਮੌਲਵੀ ਸਾਹਬ।
ਝਰਨਾ ਜਾਂ ਉਸਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀ। ਤੁਹਾਨੂੰ ਉਹ ਬੋਲ ਯਾਦ ਨੇ ਜੋ ਅੱਲਾਹ ਪਾਕ ਨੇ ਮੁਹੰਮਦ ਸਾਹਿਬ ਨੂੰ ਉਦੋਂ ਕਹੇ ਸਨ, ਜਦੋਂ ਉਹਨਾਂ ਆਖ਼ਰੀ ਸਮੇਂ ਦੇ ਇੰਤਜ਼ਾਰ ਵਿੱਚ ਮੰਜੇ 'ਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ ਕਿ ਤੁਸੀਂ ਜਿਹਨੂੰ ਚਾਹੋ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਜਿਸ ਨੂੰ ਚਾਹੁੰਦਾ ਹਾਂ ਮਾਰਗ-ਦਰਸ਼ਨ ਬਖ਼ਸ਼ ਦਿੰਦਾ ਹਾਂ। ਹੁਣ ਤਾਂ ਗੱਲ ਮੌਲਵੀ ਦੇ ਵੱਸੋਂ ਬਾਹਰ ਹੋ ਗਈ ਸੀ। ਉਹ ਗੁੱਸੇ ਨਾਲ ਭਰਿਆ-ਪੀਤਾ ਨਵਾਬ ਕੋਲ ਆ ਹਾਜ਼ਰ ਹੋਇਆ ਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਾ ਬੋਲਿਆ, "ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ।" ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸਨੇ ਫ਼ੌਰਨ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਹੇਂ ਪਿਓ-ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, "ਤੇਰੇ ਪੁੱਤਰ ਦੀ ਗ਼ਲਤੀ ਦੀ ਇੱਕੋ ਮੁਆਫ਼ੀ ਹੈ ਸੁਬੇਗ ਸਿੰਘ, ਕਿ ਤੁਸੀਂ ਪਿਓ-ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮੁਆਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗ਼ੰਬਰ ਸਾਹਿਬ ਨੂੰ ਸਰਵਉੱਚ ਤੇ ਆਖ਼ਰੀ ਪੈਗ਼ੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਇਉਂ ਕਿਉਂ ਜਾਪਦਾ ਹੈ ਪੈਗ਼ੰਬਰ ਸਾਹਿਬ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗ਼ੈਰ-ਮੁਸਲਮਾਨ ਦੇ ਕਿਹਾਂ ਹੀ ਵੱਡਾ ਹੋਏਗਾ? ਕੀ ਹੁਣ ਉਸਦੀ ਵਡਿਆਈ ਘੱਟ ਹੈ? ਰਹੀ ਗੱਲ ਮੁਆਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜ੍ਹਤਾ ਨਾਲ ਪਹਿਰਾ ਦੇਣ ਦੀਆਂ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਹੁਣ ਮੈਂ ਹੀ ਇਸ ਨੂੰ ਨਿਸ਼ਚੇ 'ਤੇ ਡੋਲ ਜਾਣ ਲਈ ਕਿਵੇਂ ਕਹਾਂ?" ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ, "ਤਾਂ ਫੇਰ ਚਰਖੜੀ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦਾ ਐਂ? ਕੀ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ?" ਦੋਹੇਂ ਪਿਓ-ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। "ਨਮਨ ਕਰ ਪੁੱਤ ਇਸ ਚਰਖੜੀ ਨੂੰ। ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਵਿਦਿਆਲੇ ਵਿੱਚ ਅਸੀਂ ਦਾਖ਼ਲਾ ਲਿਆ, ਪੜ੍ਹਾਈ ਕੀਤੀ, ਉਸਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ।
ਅੱਜ ਤੱਕ ਜੋ ਵੀ ਸਿੱਖ ਸੂਰਮਾ ਇਹਦੇ 'ਤੇ ਚੜ੍ਹਿਆ ਗਿਆ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੂਹੀਆਂ ਹਨ। ਜੱਲਾਦਾਂ ਨੇ ਪਹਿਲਾਂ ਸੁਬੇਗ ਸਿੰਘ ਨੂੰ ਚਰਖੜੀ 'ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ ਭਾਈ ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜਤਾ ਨਵਾਬ ਨੂੰ ਹੋਰ ਗੁੱਸਾ ਦਵਾ ਰਹੀ ਸੀ। ਤੇਜ਼ ਕਰੋ ਚਰਖੜੀ ਤੇ ਬੰਦ ਕਰਵਾਓ ਇਸ ਦੀ ਬਕਵਾਸ, ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੰਘ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ ਗੁਰੂ ਦੇ ਆਵਾਜ਼ੇ ਆਉਣ ਲੱਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਭਾਈ ਮਤੀ ਦਾਸ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ। ਹੇਠਾਂ ਲਾਹੋ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ। ਪਤਾ ਤਾਂ ਲੱਗੇ ਇਸ ਦੀ ਗਰਜ ਚਰਖੜੀ 'ਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ। ਮੇਰੇ ਧੰਨ ਭਾਗ, ਸੁਣਦਿਆਂ ਹੀ ਸ਼ਾਹਬਾਜ਼ ਸਿੰਘ ਬੋਲਿਆ। ਜੱਲਾਦਾਂ ਨੇ ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰਕੇ ਬਿਠਾਉਣ ਲੱਗੇ। ਇੱਥੇ ਹੀ ਬਿਠਾਓ ਇਸ ਨੂੰ ਚਰਖੀ ਦੇ ਸਾਹਮਣੇ, ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀ ਆਵਾਜ਼ ਸੁਣ ਸਕੇ, ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ 'ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। ਧੰਨਵਾਦ ਜੀ, ਸ਼ੁਕਰੀਆ। ਇਸ ਅਧਿਆਇ ਨੂੰ ਆਪਾਂ ਕੱਲ੍ਹ ਤੁਹਾਡੇ ਨਾਲ ਸਮਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।